टोटल 70% से ज़्यादा सीटें आम आदमी पार्टी ने जीती हैं, आपकी पार्टी ने जीती है।
ਜੇ ਇਹਨਾਂ ਸਾਰੇ ਨਤੀਜਿਆਂ ਨੂੰ ਪਿੰਡ ਦੀ ਅੱਖ ਨਾਲ ਵੇਖੀਏ ਤਾਂ ਇੱਕ ਗੱਲ ਬਿਲਕੁਲ ਸਾਫ਼ ਹੈ, ਆਪ ਪਾਰਟੀ ਨੂੰ ਲੋਕਾਂ ਨੇ ਵੋਟ ਤਾਂ ਦਿੱਤੇ ਹੈ, ਪਰ ਕੋਈ ਖੁੱਲ੍ਹੀ ਛੂਟ ਨਹੀਂ।
एक वोट से Congress या Akali दल वाला जीता है, एक वोट से।
ਪੰਜਾਬ Congress ਅੱਜ ਸੱਤਾ ਦੀ ਲੜਾਈ ਨਹੀਂ ਲੜ ਰਹੀ, ਬਲਕਿ ਚੀਫ ਮਿਨਿਸਟਰ ਦੀ ਕੁਰਸੀ ਦੀ ਦੌੜ 'ਚ ਫਸੀ ਹੈ।
अगर हमने धक्काशाही करनी होती, हम एसडीएम को फोन कर देते, हमारे कैंडिडेट को जिता देते। बड़ा आसान था करना।
Akali ਦਲ ਨੂੰ ਲੋਕਾਂ ਨੇ ਨਾ ਰੱਦ ਕੀਤਾ, ਨਾ ਪੂਰੀ ਤਰ੍ਹਾਂ ਗਲੇ ਲਾਇਆ ਹੈ। ਆਪਣੇ ਗੜ੍ਹ 'ਚ ਸ਼੍ਰੋਮਣੀ Akali ਦਲ ਪਾਰਟੀ ਅਜੇ ਵੀ ਖੜ੍ਹੀ ਹੈ। ਕੁਝ ਥਾਵਾਂ 'ਚ ਭਾਜਪਾ ਨੂੰ ਦਾਖਲਾ ਮਿਲਿਆ ਹੈ, ਪਰ ਪਿੰਡਾਂ ਦੀ ਸਾਂਝ, ਭਰੋਸਾ ਤੇ ਜ਼ਮੀਨੀ ਐਕਸੈਪਟੈਂਸ ਅਜੇ ਭਾਜਪਾ ਤੋਂ ਕੋਸਾਂ ਦੂਰ ਨੇ। ਸਤਿ ਸ਼੍ਰੀ ਅਕਾਲ, ਮੈਂ ਰਮਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab News Scoop. ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਤੋਂ ਬਾਅਦ ਸਾਹਮਣੇ ਆਏ ਵੋਟ ਸ਼ੇਅਰ ਦੇ ਨਤੀਜੇ ਸਿਰਫ ਨੰਬਰ ਨਹੀਂ ਹਨ, ਇਹ ਪੰਜਾਬ ਦੀ ਜ਼ਮੀਨੀ ਸਿਆਸਤ ਦੀ ਨਬਜ਼ ਹੈ ਕਿ ਪਿੰਡ ਕੀ ਸੋਚ ਰਹੇ ਨੇ ਅਤੇ ਕਿੰਨਾ ਤੇ ਭਰੋਸਾ ਟਿਕਿਆ ਹੈ ਜਾਂ ਕਿੰਨਾ ਤੋਂ ਭਰੋਸਾ ਗਾਇਬ ਹੋਇਆ ਹੈ ਤੇ ਕਿੰਨਾ ਤੋਂ ਲੋਕ ਹੌਲੀ-ਹੌਲੀ ਹਟ ਰਹੇ ਨੇ। ਇਹ ਇਲੈਕਸ਼ਨ ਨੇ ਸਾਫ਼ ਇਸ਼ਾਰਾ ਕੀਤਾ ਹੈ ਕਿ ਜਿਹੜੇ 2027 ਦੀਆਂ ਚੋਣਾਂ ਹੁਣ ਕੇਵਲ ਇੱਕ ਪਾਸੜ ਨਹੀਂ, ਬਲਕਿ ਤਿੰਨ ਚਾਰ ਪਾਸਿਆਂ 'ਚ ਵੱਡੀ ਜੰਗ ਦੇਖਣ ਨੂੰ ਮਿਲੇਗੀ। ਜ਼ਿਲ੍ਹਾ ਪਰਿਸ਼ਦ ਚੋਣਾਂ 'ਚ ਮੌਜੂਦਾ ਸੱਤਾ ਤੇ ਕਾਬਜ਼ ਆਮ ਆਦਮੀ ਪਾਰਟੀ ਨੂੰ 0.16% ਵੋਟਾਂ ਮਿਲੀਆਂ ਨੇ ਤੇ ਇਹ ਦੱਸਦਾ ਹੈ ਕਿ ਇਹ ਪਿੰਡ ਪੱਧਰ ਤੇ ਲੋਕਾਂ ਦਾ ਰੁਝਾਨ ਕਿੱਧਰ ਨੂੰ ਜਾ ਰਿਹਾ ਹੈ ਤੇ ਕਿੰਨਾਂ ਲਈ ਇਹ ਨਤੀਜੇ ਸੋਚਣ ਵਾਲੀ ਗੱਲ ਬਣ ਗਏ ਨੇ। Congress ਦਾ 27.14% ਵੋਟਾਂ ਨਾਲ ਦੂਜੇ ਨੰਬਰ ਤੇ ਰਹੀ। Congress ਨੂੰ ਮਿਲੀਆਂ 27.14% ਵੋਟਾਂ ਇਹ ਸਾਬਤ ਕਰਦੀਆਂ ਨੇ ਕਿ ਦਹਾਕਿਆਂ ਦੀ ਸੱਤਾ ਲੰਮੇ ਭਾਸ਼ਣਾਂ ਤੋਂ ਬਾਅਦ ਵੀ ਹੁਣ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਰਿਹਾ ਹੈ। ਸ਼੍ਰੋਮਣੀ Akali ਦਲ ਨੂੰ 22.52% ਵੋਟਾਂ ਮਿਲੀਆਂ, ਜੋ ਆਮ ਆਦਮੀ ਪਾਰਟੀ ਦੇ ਮੁਕਾਬਲੇ ਉਸ ਦੀ ਪੁਰਾਣੀ ਪਕੜ ਤੇ ਕਮਜ਼ੋਰ ਹੋਣ ਦਾ ਸੰਕੇਤ ਦਿੰਦਾ ਨੇ। ਪਰ ਵੇਖਿਆ ਜਾਵੇ ਤਾਂ ਸ਼੍ਰੋਮਣੀ Akali ਦਲ ਨੇ ਪੰਜਾਬ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਵਿੱਚ ਆਪਣੀ ਮੌਜੂਦਗੀ ਸਾਬਤ ਕਰ ਦਿੱਤੀ ਹੈ। ਸ਼੍ਰੋਮਣੀ Akali ਦਲ, ਜੋ ਪਾਰਟੀ 2017 ਤੇ 22 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਹਾਰਨ ਤੋਂ ਬਾਅਦ ਇੱਕ ਕ੍ਰਾਈਸਿਸ ਦਾ ਸਾਹਮਣਾ ਕਰ ਰਹੀ ਸੀ, ਅੱਜ ਉਹੀ ਪਾਰਟੀ ਨੇ ਆਪ ਅਤੇ ਹੋਰ ਵਿਰੋਧੀਆਂ ਦੇ ਸਖਤ ਮੁਕਾਬਲੇ ਦੇ ਬਾਵਜੂਦ ਪੰਚਾਇਤ ਸਮਿਤੀ ਚੋਣਾਂ ਵਿੱਚ 445 ਸੀਟਾਂ ਜਿੱਤੀਆਂ ਅਤੇ 23 ਜ਼ਿਲ੍ਹਿਆਂ ਵਿੱਚ 347 ਜ਼ਿਲ੍ਹਾ ਪਰਿਸ਼ਦ ਜ਼ੋਨਾਂ ਵਿੱਚੋਂ 46 ਜ਼ੋਨਾਂ ਤੇ ਕਾਮਯਾਬੀ ਹਾਸਲ ਕੀਤੀ। ਸ਼੍ਰੋਮਣੀ Akali ਦਲ ਨੇ ਆਪਣੀ ਰਵਾਇਤੀ ਗੜ੍ਹ, ਜਿਹੜੇ ਉਹਦੇ ਰਵਾਇਤੀ ਗੜ੍ਹ ਸੀ, ਖਾਸ ਕਰਕੇ ਮਾਲਵਾ ਬੈਲਟ ਵਿੱਚ ਮਜ਼ਬੂਤ ਪ੍ਰਦਰਸ਼ਨ ਕੀਤਾ, ਜਿਨ੍ਹਾਂ 'ਚ ਬਠਿੰਡਾ 'ਚੋਂ 17 ਜ਼ੋਨਾਂ 'ਚੋਂ 13 ਤੇ ਸ਼੍ਰੀ ਮੁਕਤਸਰ ਸਾਹਿਬ ਵਿੱਚੋਂ 13 ਵਿੱਚੋਂ 7 ਅਤੇ ਫਰੀਦਕੋਟ 'ਚ 10 ਵਿੱਚੋਂ 5 ਜ਼ੋਨਾਂ ਤੇ ਜਿੱਤ ਦਰਜ ਕੀਤੀ। ਇਹੀ ਰੁਝਾਨ ਉਹਨਾਂ ਦਾ ਪੰਚਾਇਤ ਸਮਿਤੀ ਚੋਣਾਂ ਵਿੱਚ ਵੀ ਦੇਖਿਆ ਗਿਆ, ਜਿੱਥੇ ਪਾਰਟੀ ਨੇ ਆਪਣੇ ਮਜ਼ਬੂਤ ਖੇਤਰਾਂ ਵਿੱਚ ਵੋਟਰਾਂ ਦਾ ਭਰੋਸਾ ਕਾਇਮ ਰੱਖਿਆ ਹੈ। ਨਤੀਜੇ ਸਾਫ਼ ਨੇ ਕਿ Akali ਦਲ ਨੇ ਸਖਤ ਮੁਕਾਬਲੇ ਦੇ ਬਾਵਜੂਦ ਖੇਤਰ ਆਧਾਰਿਤ ਜਿਹੜੀ ਆਪਣੀ ਪਕੜ ਸੀ ਉਹਨਾਂ ਦੀ, ਜਿਹੜੀ ਉਹਨਾਂ ਦਾ ਮਜ਼ਬੂਤ ਹੋਲਡ ਸੀ, ਆਪਣੀ ਪਕੜ ਬਰਕਰਾਰ ਰੱਖੀ ਹੈ। ਇਹ ਨਤੀਜੇ ਇਹ ਕੋਈ ਅੰਕੜੇ ਨਹੀਂ ਹੈ ਜਾਂ ਨੰਬਰ ਨਹੀਂ ਹੈ, ਸਗੋਂ ਜੋ ਪੰਜਾਬ ਦੇ ਪਿੰਡਾਂ ਵਿੱਚ ਬਦਲ ਰਹੇ ਸਿਆਸੀ ਰੁਝਾਨ ਦੀ ਗਵਾਹੀ ਹੈ, ਕਿਉਂਕਿ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਨਤੀਜੇ ਸਾਫ਼ ਦੱਸ ਰਹੇ ਨੇ ਕਿ ਪੰਜਾਬ ਵਿੱਚ ਜੋ ਸੱਤਾ ਦਾ ਸਵਾਲ ਨਹੀਂ ਹੈ, ਇਹ ਵਿਰੋਧੀ ਧਿਰਾਂ ਦੀ ਹੋਂਦ ਦਾ ਵੀ ਸਵਾਲ ਬਣ ਗਿਆ ਹੈ। ਪਿੰਡ ਪੱਧਰੀ ਚੋਣਾਂ ਵਿੱਚ ਕਾਂਗਰਸ ਨੇ 2838 ਪੰਚਾਇਤ ਸਮਿਤੀ ਸੀਟਾਂ ਵਿੱਚ ਸਿਰਫ 612 ਸੀਟਾਂ ਤੇ ਜਿੱਤ ਹਾਸਲ ਕੀਤੀ ਹੈ। ਇਹ ਪਾਰਟੀ ਲਈ ਉਮੀਦ ਤੋਂ ਕਾਫੀ ਘੱਟ ਹੈ, ਖਾਸ ਕਰਕੇ ਉਹ ਪਾਰਟੀ ਜੋ ਲੰਮੇ ਸਮੇਂ ਤੋਂ ਪੰਜਾਬ 'ਚ ਰਾਜ ਕੀਤਾ ਹੈ। ਗੁਰਦਾਸਪੁਰ ਪਾਰਟੀ ਦਾ ਸਭ ਤੋਂ ਮਜ਼ਬੂਤ ਜ਼ਿਲ੍ਹਾ ਬਣਿਆ, ਜਿੱਥੇ ਇਹਨਾਂ ਨੇ 25 ਜ਼ਿਲ੍ਹਾ ਪਰਿਸ਼ਦ ਜ਼ੋਨਾਂ ਵਿੱਚੋਂ 8 ਤੇ ਜਿੱਤ ਹਾਸਲ ਕੀਤੀ। ਲੁਧਿਆਣਾ ਵਿੱਚ ਕਾਂਗਰਸ ਨੇ 25 ਜ਼ੋਨਾਂ 'ਚ 8 ਤੇ ਕਾਮਯਾਬੀ ਪਾਈ ਤੇ ਜਲੰਧਰ ਵਿੱਚ 21 ਜ਼ੋਨਾਂ 'ਚ 7 ਤੇ ਜਿੱਤ ਹਾਸਲ ਕੀਤੀ ਹੈ। ਰੋਪੜ ਵਿੱਚ ਕਾਂਗਰਸ ਨੇ ਆਪ ਦਾ ਮੁਕਾਬਲਾ ਕੀਤਾ, ਦੋਹਾਂ ਨੇ 5-5 ਜ਼ੋਨਾਂ ਵਿੱਚ ਜਿੱਤ ਦਰਜ ਕੀਤੀ। ਫਿਰੋਜ਼ਪੁਰ ਅਤੇ ਨਵਾਂਸ਼ਹਿਰ ਵਿੱਚ ਵੀ ਪਾਰਟੀ ਨੇ ਠੀਕ-ਠਾਕ ਪ੍ਰਦਰਸ਼ਨ ਹੀ ਕੀਤਾ, ਜਿੱਥੇ 6-6 ਜ਼ੋਨਾਂ ਤੇ ਜਿੱਤ ਮਿਲੀ। ਦੂਜੇ ਪਾਸੇ ਵੇਖਿਆ ਜਾਵੇ ਤਾਂ ਪੰਜਾਬ ਕਾਂਗਰਸ ਅੱਜ ਸੱਤਾ ਦੀ ਲੜਾਈ ਨਹੀਂ ਲੜ ਰਹੀ, ਬਲਕਿ ਚੀਫ ਮਿਨਿਸਟਰ ਦੀ ਕੁਰਸੀ ਦੀ ਦੌੜ 'ਚ ਫਸੀ ਹੈ। ਪਾਰਟੀ ਦੇ ਆਗੂ ਚੋਣਾਂ ਜਿਤਾਉਣ ਦੀ ਬਜਾਏ ਮੁੱਖ ਮੰਤਰੀ ਦੇ ਬਣਨ ਦੇ ਸੁਪਨੇ ਪਾਲ ਰਹੇ ਨੇ। ਹਰ ਆਗੂ ਦੀ ਆਪਣੀ ਟੋਲੀ ਏ, ਆਪਣਾ ਏਜੰਡਾ ਏ, ਪਰ ਕਾਂਗਰਸ ਨੂੰ ਜਿਤਾਉਣ ਦਾ ਏਜੰਡਾ ਕਿਸੇ ਕੋਲ ਨਹੀਂ ਹੈ। ਹਾਲਾਂਕਿ ਜਿਹਦੇ ਕੋਲ ਏਜੰਡਾ ਹੈ, ਉਹਨੂੰ ਪਾਰਟੀ ਤੋਂ ਬਾਹਰ ਰੱਖਿਆ ਹੈ, ਭਾਵ ਨਵਜੋਤ ਸਿੰਘ ਸਿੱਧੂ। ਪੰਜਾਬ ਕਾਂਗਰਸ ਦਾ ਅੰਦਰੂਨੀ ਕ੍ਰਾਈਸਿਸ ਹੈ ਜਿਹੜਾ, ਉਹ ਇੱਕ ਦੂਜੇ ਤੇ ਪਰਸਨਲ ਅਟੈਕ ਕਰਨੇ ਤੇ ਹਾਈ ਕਮਾਨ ਨੂੰ ਗਲਤ ਫੀਡਬੈਕ ਦੇਣਾ, ਇਹ ਅੱਜ ਦੀ ਪੰਜਾਬ ਕਾਂਗਰਸ ਦੀ ਹਕੀਕਤ ਹੈ। ਜਦੋਂ ਪਾਰਟੀ ਅੰਦਰ ਲੀਡਰਸ਼ਿਪ ਦੀ ਜੰਗ ਚੱਲ ਰਹੀ ਹੋਵੇ ਤਾਂ ਮੈਦਾਨ 'ਚ ਲੜਾਈ ਕੌਣ ਲੜੇਗਾ? ਪੰਜਾਬ ਕਾਂਗਰਸ ਦੇ ਲੀਡਰਾਂ ਦੀ ਪਹਿਲੀ ਤਰਜੀਹ ਪੰਜਾਬ ਨਹੀਂ ਹੈ, ਸਗੋਂ ਮੁੱਖ ਮੰਤਰੀ ਦੀ ਕੁਰਸੀ ਹੈ। ਇਸ ਕਰਕੇ ਕਾਂਗਰਸ ਵੋਟ ਤਾਂ ਲੈਂਦੀ ਹੈ, ਪਰ ਸੱਤਾ ਨਹੀਂ। ਵੋਟ ਸ਼ੇਅਰ ਹੈ ਪੰਜਾਬ ਕਾਂਗਰਸ ਦਾ, ਪਰ ਜਿੱਤ ਨਹੀਂ ਹੈ। ਇਹ ਰਿਐਲਿਟੀ ਹੈ ਜੋ ਕਾਂਗਰਸ ਨੂੰ ਐਕਸੈਪਟ ਕਰਨੀ ਪਵੇਗੀ। ਕਾਂਗਰਸ ਨੂੰ ਹਾਰ ਵਿਰੋਧੀ ਨਹੀਂ ਦੇ ਰਹੇ, ਸਗੋਂ ਕਾਂਗਰਸੀ ਆਪਣੇ ਆਪ ਨੂੰ ਹਰਾ ਰਹੇ ਨੇ। ਦੂਜੇ ਪਾਸੇ ਜੇ ਅਕਾਲੀ ਦਲ ਅਤੇ ਭਾਜਪਾ ਦੀ ਵੋਟ ਪ੍ਰਤੀਸ਼ਤ ਦੇਖਿਆ ਜਾਵੇ ਤਾਂ 28.91% ਬਣਦਾ ਹੈ, ਜੋ ਕਾਂਗਰਸ ਤੋਂ ਵੀ ਵੱਧ ਆ। ਪਰ ਇਹ ਵੋਟਾਂ ਸੱਤਾ ਬਣਾਉਣ ਦੀ ਬਜਾਏ ਆਪਸੀ ਮੁਕਾਬਲੇ ਵਿੱਚ ਜ਼ਾਇਆ ਹੋ ਗਈਆਂ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਮੌਜੂਦਾ ਹਾਕਮ ਧਿਰ ਆਪ ਨੇ ਸਿਰਫ 38.16% ਵੋਟਾਂ ਨਾਲ ਬਾਜੀ ਮਾਰ ਲਈ, ਜੋ ਕਿਸੇ ਵੱਡੇ ਲੋਕ ਸਮਰਥਨ ਵੱਲ ਨਹੀਂ ਹੈ, ਸਗੋਂ ਕਾਂਗਰਸ ਅਤੇ ਅਕਾਲੀ ਦਲ ਦੀ ਆਪਸੀ ਫਾਈਟ ਨਾਲ ਹੋਈ ਹੈ। ਇਹ ਜਿੱਤ ਆਪ ਦੀ ਤਾਕਤ ਨਹੀਂ, ਸਗੋਂ ਵਿਰੋਧੀ ਧਿਰਾਂ ਦੀ ਰਣਨੀਤਕ ਫੇਲੀਅਰ ਹੈ। ਭਾਜਪਾ ਨੂੰ ਸਿਰਫ 6.39% ਅਤੇ ਬਸਪਾ ਨੂੰ 1.46% ਵੋਟਾਂ ਮਿਲੀਆਂ। ਦੋਵੇਂ ਪਾਰਟੀਆਂ ਪਿੰਡ ਪੱਧਰ ਤੇ ਹਾਸ਼ੀਏ ਤੇ ਦਿਖਾਈ ਦੇ ਰਹੀਆਂ ਨੇ। ਬੀਜੇਪੀ 2027 ਵਿੱਚ ਦਾਅਵਾ ਭਰ ਰਹੀ ਹੈ ਕਿ ਅਸੀਂ ਇਕੱਲਿਆਂ ਚੋਣਾਂ ਲੜਾਂਗੇ, ਪਰ ਪੰਜਾਬ ਦੀ ਪੇਂਡੂ ਵੋਟ ਬੈਂਕ ਅਜੇ ਵੀ ਬੀਜੇਪੀ ਤੋਂ ਦੂਰ ਹੈ। ਭਾਰਤੀ ਜਨਤਾ ਪਾਰਟੀ ਬੀਜੇਪੀ ਨੇ ਪੰਜਾਬ ਦੀਆਂ ਪਿੰਡ ਪੱਧਰੀ ਚੋਣਾਂ ਵਿੱਚ 347 ਜ਼ਿਲ੍ਹਾ ਪਰਿਸ਼ਦ ਸੀਟਾਂ ਵਿੱਚੋਂ ਸਿਰਫ 7 ਤੇ 2838 ਪੰਚਾਇਤ ਸਮਿਤੀ ਚੋਣਾਂ ਵਿੱਚ 73 ਤੇ ਜਿੱਤ ਹਾਸਲ ਕੀਤੀ ਹੈ। 2835 ਹਲਕਿਆਂ ਵਿੱਚ ਹੋਈਆਂ ਸੰਮਤੀ ਚੋਣਾਂ ਲਈ 56.63 ਲੱਖ ਲੋਕ ਯੋਗ ਵੋਟਾਂ ਪਈਆਂ, ਜਿਨ੍ਹਾਂ ਵਿੱਚ ਆਮ ਪਾਰਟੀ ਨੂੰ 21.33 ਲੱਖ ਅਤੇ ਕਾਂਗਰਸ ਨੂੰ 15.73 ਲੱਖ ਵੋਟਾਂ ਮਿਲੀਆਂ। ਵੋਟ ਸ਼ੇਅਰ ਵੇਖਿਆ ਜਾਵੇ ਤਾਂ ਆਪ ਨੂੰ 37.36% ਮਿਲਿਆ, ਇੱਕ ਵਾਰ ਫਿਰ ਜੋ ਬਹੁਮਤ ਤੋਂ ਕਾਫੀ ਘੱਟ ਆ। ਦੂਜੇ ਪਾਸੇ ਸਾਰੀਆਂ ਵਿਰੋਧੀ ਧਿਰਾਂ ਨੂੰ ਮਿਲਾ ਕੇ 61.76% ਵੋਟ ਸ਼ੇਅਰ ਬਣਦਾ ਹੈ। ਸਵਾਲ ਸਪਸ਼ਟ ਨੇ ਕਿ ਜੇ ਲਗਭਗ 2/3 ਵੋਟਰ ਤੁਹਾਡੇ ਖਿਲਾਫ ਨੇ, ਤਾਂ ਜਿੱਤ ਦਾ ਸ਼ੋਰ ਕਿਸ ਗੱਲ ਵੱਲ ਹੈ? ਜ਼ੋਨਾਂ ਦੀ ਗਿਣਤੀ 'ਚ ਆਮ ਆਦਮੀ ਪਾਰਟੀ 1529 ਜ਼ੋਨਾਂ ਜਿੱਤ ਕੇ ਅੱਗੇ ਨਿਕਲੀ, ਕਾਂਗਰਸ 611 ਤੇ ਅਕਾਲੀ ਦਲ 449 ਤੇ ਰੁਕ ਗਏ ਨੇ। ਜੇ ਪੂਰੇ ਨਤੀਜਿਆਂ ਨੂੰ ਇਕੱਠਾ ਕਰਕੇ ਵੇਖੀਏ ਤਾਂ ਪੰਜਾਬ ਦੇ ਪਿੰਡ ਸਾਫ਼ ਸੂਚਨਾ ਦੇ ਰਹੇ ਨੇ ਕਿ ਆਪ ਪਾਰਟੀ ਨੂੰ ਲੋਕਾਂ ਨੇ ਮੌਕਾ ਦਿੱਤਾ ਹੈ, ਪਰ ਅੱਖਾਂ ਖੁੱਲ੍ਹੀਆਂ ਰੱਖ ਕੇ। ਜੇ ਇਹਨਾਂ ਸਾਰੇ ਨਤੀਜਿਆਂ ਨੂੰ ਪਿੰਡ ਦੀ ਅੱਖ ਨਾਲ ਵੇਖੀਏ ਤਾਂ ਇੱਕ ਗੱਲ ਬਿਲਕੁਲ ਸਾਫ਼ ਹੈ ਕਿ ਪੰਜਾਬ ਦਾ ਪਿੰਡ ਹੁਣ ਕਿਸੇ ਪੱਕਾ ਵੋਟਰ ਦਾ ਨਹੀਂ ਰਿਹਾ। ਆਪ ਪਾਰਟੀ ਨੂੰ ਲੋਕਾਂ ਨੇ ਵੋਟ ਤਾਂ ਦਿੱਤੇ ਹੈ, ਪਰ ਕੋਈ ਖੁੱਲ੍ਹੀ ਛੁੱਟ ਨਹੀਂ। ਸੁਨੇਹਾ ਸਿੱਧਾ ਕੀਤਾ ਹੈ ਕਿ ਕੰਮ ਕੀਤਾ ਤਾਂ ਠੀਕ, ਨਹੀਂ ਤਾਂ ਰਾਹ ਖੁੱਲ੍ਹੇ ਨੇ। ਕਾਂਗਰਸ ਲਈ ਇਹ ਨਤੀਜੇ ਸਿਰਫ ਹਾਰਾਂ ਨਹੀਂ ਨੇ, ਸਿਆਸੀ ਝਟਕੇ ਨੇ। ਦਹਾਕਿਆਂ ਦੀ ਸੱਤਾ, ਵੱਡੇ ਨਾਂ ਤੇ ਲੰਮੇ ਭਾਸ਼ਣ ਪਿੰਡਾਂ 'ਚ ਹੁਣ ਭਰੋਸਾ ਨਹੀਂ ਬਣਾਉਂਦੇ। ਪਿੰਡ ਇਹ ਗੱਲ ਖੁੱਲ੍ਹ ਕੇ ਕਹਿ ਰਹੇ ਨੇ ਕਿ ਪੁਰਾਣੀ ਸਿਆਸਤ ਹੁਣ ਨਹੀਂ ਚੱਲੇਗੀ। ਅਕਾਲੀ ਦਲ ਨੂੰ ਲੋਕਾਂ ਨੇ ਨਾ ਰੱਦ ਕੀਤਾ, ਨਾ ਪੂਰੀ ਤਰ੍ਹਾਂ ਗਲੇ ਲਾਇਆ ਹੈ। ਆਪਣੇ ਗੜ੍ਹ 'ਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਅਜੇ ਵੀ ਖੜ੍ਹੀ ਹੈ, ਪਰ ਬਾਹਰ ਨਿਕਲਣ ਲਈ ਉਸ ਨੂੰ ਲੰਮਾ ਸੰਘਰਸ਼ ਕਰਨਾ ਪਵੇਗਾ। ਹਾਰਾਂ ਤੋਂ ਬਾਅਦ ਵੀ ਜ਼ਮੀਨ ਬਚੀ ਰਹਿੰਦੀ ਹੈ, ਪਰ ਭਰੋਸਾ ਅਜੇ ਅਧੂਰਾ ਹੈ। ਇਹ ਅਕਾਲੀ ਦਲ ਦੀ ਅਸਲੀ ਤਸਵੀਰ ਹੈ। ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ 'ਚ ਉਸ ਦਾ ਸਫ਼ਰ ਅਜੇ ਸ਼ੁਰੂਆਤੀ ਪੜਾਅ 'ਚ ਹੀ ਹੈ। ਕੁਝ ਥਾਵਾਂ 'ਚ ਭਾਜਪਾ ਨੂੰ ਦਾਖਲਾ ਮਿਲਿਆ ਹੈ, ਪਰ ਪਿੰਡਾਂ ਦੀ ਸਾਂਝ, ਭਰੋਸਾ ਤੇ ਜ਼ਮੀਨੀ ਐਕਸੈਪਟੈਂਸ ਅਜੇ ਭਾਜਪਾ ਤੋਂ ਕੋਸਾਂ ਦੂਰ ਨੇ। ਸਾਰਾ ਮਸਲਾ ਹੈ ਕਿ ਪੰਜਾਬ ਦੇ ਪਿੰਡ ਹੁਣ ਸਿਆਸਤ ਨੂੰ ਪਰਖ ਰਹੇ ਨੇ, ਸਹਿ ਨਹੀਂ ਰਹੇ।